ਸਤਿ ਸ੍ਰੀ ਅਕਾਲ ਜੀ। ਪਾਲਕ ਨੂੰ ਧੋ ਕੇ ਲੰਮੇ ਲੰਮੇ ਲੱਛਿਆਂ 'ਚ ਕੱਟ ਲਿਆ। ਪਿਆਜ਼ ਵੀ ਉਸੇ ਤਰ੍ਹਾਂ ਲੱਛਿਆਂ ਦੇ ਵਿੱਚ ਆਪਾਂ ਕੱਟ ਲਏ। ਹਰੀਆਂ ਮਿਰਚਾਂ ਦੋ ਪੀਹ ਕੇ ਪਾਤੀਆਂ ਆ। ਜੀਰਾ, ਹਲਦੀ, ਨਮਕ, 4 ਚਮਚੇ ਬੇਸਣ ਦੇ ਪਾ ਕੇ ਤੇ ਥੋੜ੍ਹੀ ਜਿਹੀ ਅਜਵਾਇਣ ਹੱਥ ਤੇ ਮਸਲ ਕੇ ਪਾਤੀ। ਇਹਨੂੰ ਕਰ ਲੈਂਦੇ ਮਿਕਸ ਵਧੀਆ ਤਰੀਕੇ ਨਾਲ। ਪਾਣੀ ਬਿਲਕੁਲ ਨਹੀਂ ਇਹਦੇ ਵਿੱਚ ਪਾਉਣਾ। ਪਾਲਕ ਤੇ ਪਿਆਜ਼ਾਂ ਵਿੱਚ ਪਾਣੀ ਜਿਹੜਾ ਹੁੰਦਾ ਆ, ਉਹਦੇ ਨਾਲ ਇਹ ਨਹੀਂ ਮਿਕਸ ਹੋ ਜਾਣਾ। ਤੇਲ ਆਪਾਂ ਗਰਮ ਰੱਖਿਆ। ਬਹੁਤ ਹੀ ਕ੍ਰਿਸਪੀ ਜਿਹੜੇ ਪਾਲਕ ਦੇ ਪਕੌੜੇ, ਐਦਾਂ ਇੱਕ ਵਾਰੀ ਬਣਾ ਕੇ ਦੇਖਿਓ ਤੇ ਬੜੇ ਹੀ ਕੁਰਕੁਰੇ ਬਣ ਕੇ ਤਿਆਰ ਹੋਣਗੇ ਇਹ। ਤੇ ਛੋਟਾ ਛੋਟਾ ਪੀਸ ਆਪਾਂ ਪਾਈ ਜਾਂਦੇ ਆ। ਸੇਕ ਲੱਗਿਆ ਤਾਂ ਇਹਨਾਂ ਨੂੰ ਪਲਟ ਦੇਵਾਂਗੇ। ਐਨ ਕ੍ਰਿਸਪੀ ਕਰਕੇ ਇਹਨਾਂ ਨੂੰ ਆਪਾਂ ਕੱਢਣਾ ਆ ਤੇ ਜਿੱਦਾਂ ਦੀ ਆਪਾਂ ਬਾਹਰੋਂ ਬਾਜ਼ਾਰੋਂ ਲੈ ਕੇ ਖਾਂਦੇ, ਉਹਨਾਂ ਕਿਤੇ ਵਧੀਆ, ਕਿਤੇ ਟੇਸਟੀ ਪਕੌੜੇ ਬਣ ਕੇ ਤਿਆਰ ਹੋ ਜਾਂਦੇ। ਦੇਖੋ, ਇਸ ਤਰ੍ਹਾਂ ਆਪਾਂ ਇਹ ਸਾਰੇ ਪਕੌੜੇ ਤਿਆਰ ਕਰ ਲੈਣੇ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਦੇ ਉੱਤੇ ਤੁਸੀਂ ਸਰਚ ਕਰ ਸਕਦੇ ਆ ਜੀ। ਪੂਰੀ ਵੀਡੀਓ ਮੈਂ ਉਸ ਚੈਨਲ ਤੇ ਪਾਈ ਹੁੰਦੀ ਆ। ਤੇ ਦੇਖੋ, ਕਿੰਨੇ ਸੋਹਣੇ ਕੁਰਕੁਰੇ ਪਕੌੜੇ ਬਣ ਗਏ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।